ਸਾਰ ਨਾਲ ਜੁੜੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ ਮੈਂ ਤੁਹਾਡੇ ਨਾਲ ਸੰਦੀਪ ਕੌਰ ਪੁਸਤਕ ਹਨੇ ਹਨੇ ਪਾਸ਼ਾਹੀ ਦਾ ਪਾਠ ਨੰਬਰ 17 ਸਾਖੀ ਸੁਖਾ ਸਿੰਘ ਕੀ ਸੁਣੀਏ ਮਨ ਚਿਤ ਲਾਈ ਮਾੜੀ ਕੰਬੋ ਕੀ ਪਿੰਡ ਤਰਖਾਣਾ ਦੇ ਘਰ ਇੱਕ ਬਾਲ ਪੈਦਾ ਹੋਇਆ ਜਿਸ ਦਾ ਨਾਂ ਸੁਖਾ ਸਿੰਘ ਰੱਖਿਆ ਗਿਆ ਸਾਖੀ ਇਉਂ ਅੱਗੇ ਤੁਰੀ ਓਨੇ ਦਿਨੀ ਪਿੰਡਾਂ ਵਿੱਚ ਭਾਵੇਂ ਚੋਰੀ ਚੋਰੀ ਹੀ ਸਹੀ ਪਰ ਸਿੰਘਾਂ ਦੀਆਂ ਗੱਲਾਂ ਚੱਲਦੀਆਂ ਰਹਿੰਦੀਆਂ ਸਨ ਫੁਲਾਣੀ ਥਾਂ ਮੁਠੀ ਪਰ ਸਿੰਘਾਂ ਨੇ ਸੈਂਕੜੇ ਪਠਾਣ ਮਾਰ ਦਿੱਤੇ ਜਾਂ ਕਿਤੇ ਹੋਰ ਇਕੱਲੇ ਸਿੰਘ ਨੇ ਮੁਗਲਾਂ ਦੇ ਘੋੜੇ ਲੁੱਟ ਲਿਆਂਦੇ ਇਹ ਗੱਲਾਂ ਲੋਕਾਂ ਦੀ ਆਮ ਗੱਲਬਾਤ ਦਾ ਖਾਸ ਹਿੱਸਾ ਸਨ ਸਿੰਘਾਂ ਦੀ ਸੂਰਬੀਰਤਾ ਬਾਰੇ ਸੁਣ ਕੇ ਸੁੱਖਾ ਸਿੰਘ ਦੇ ਮਨ ਵਿੱਚ ਖਾਲਸੇ ਪੰਥ ਵਿੱਚ ਸ਼ਾਮਲ ਹੋਣ ਦਾ ਚਾਅ ਪੈਦਾ ਹੋ ਗਿਆ ਤੇ ਉਸ ਨੇ ਅੰਮ੍ਰਿਤਸਰ ਸਾਹਿਬ ਜਾ ਕੇ ਖੰਡੇ ਵਾਟੇ ਦੀ ਪੋਲ ਲੈ ਲਈ ਬਾਟਾ ਤਿਆਰ ਕਰਨ ਵਾਲੇ ਪੰਜਾਂ ਸਿੰਘਾਂ ਵਿੱਚ ਪਾਈ ਮਨੀ ਸਿੰਘ ਵੀ ਸ਼ਾਮਲ ਸਨ 12 ਸਾਲਾਂ ਦੇ ਸੁੱਖਾ ਸਿੰਘ ਦਾ ਮਾਪਿਆਂ ਵਿਆਹ ਕਰ ਦਿੱਤਾ ਭਾਵੇਂ ਮੁਕਲਾਵਾ ਹਲੇ ਨਹੀਂ ਲਿਆਂਦਾ ਸੀ ਜਿੱਥੇ ਵੀ ਕਿਤੇ ਸਿੰਘਾਂ ਦੇ ਦੀਵਾਨ ਦੀ 10 ਪੈਂਦੀ ਸੁੱਖਾ ਸਿੰਘ ਜ਼ਰੂਰ ਪਹੁੰਚਦਾ ਉਹਨਾਂ ਦਿਨੀ ਆਸਾ ਕੀ ਵਾਰ ਦੀ ਚੌਂਕੀ ਸਿੰਘ ਵਖ-ਵਖ ਥਾਂ ਹੀ ਲਾਉਂਦੇ ਸਨ ਸੁੱਖਾ ਸਿੰਘ ਆਸਾ ਕੀ ਵਾਰ ਦਾ ਕੀਰਤਨ ਸੁਣਨ ਜਾਣ ਲੱਗਾ ਸਿੰਘਾਂ ਵਿੱਚ ਪਛਾਣ ਵਧਣ ਲੱਗੀ ਤੇ ਸਿੰਘ ਘਰ ਵੀ ਆਉਣ ਜਾਣ ਲੱਗ ਪਏ ਘਰ ਆਏ ਸਿੰਘਾਂ ਦੀ ਜੀ ਜਾਣ ਨਾਲ ਸੇਵਾ ਕਰਦਾ ਲੰਗਰ ਪਾਣੀ ਚੌ ਨਾਲ ਛਕਾਉਂਦਾ ਜੇ ਸਿੱਖਾਂ ਦੀ ਹਮਾਇਤੀਆਂ ਦੀ ਗਿਣਤੀ ਪਿੰਡਾਂ ਵਿੱਚ ਸੀ ਤਾਂ ਮੁਗਲਾਂ ਦੇ ਚੁਗਲ ਵੀ ਘਟ ਨਹੀਂ ਸਨ ਕਿਸੇ ਨੇ ਦਰੋਗੇ ਨੂੰ ਜਾਂ ਲੁੱਤੀ ਲਈ ਕਿ ਸਿਪਾਹੀ ਸੁਖਾ ਸਿੰਘ ਨੂੰ ਫੜਨ ਲਈ ਆ ਗਏ ਕੁਦਰਤਨ ਉਸ ਦਿਨ ਸੁਖਾ ਸਿੰਘ ਘਰ ਨਹੀਂ ਸੀ ਪਰ ਮਾਪਿਆਂ ਨੂੰ ਚੇਤਾਵਨੀ ਜ਼ਰੂਰ ਮਿਲ ਗਈ ਕਿ ਆਪਣੇ ਪੁੱਤਰ ਨੂੰ ਨੱਥ ਪਾਉਣ ਸੁਖਾ ਸਿੰਘ ਹੁਣ ਘਰ ਛੱਡ ਕੇ ਸਿੰਘਾਂ ਦੇ ਜਥੇ ਵਿੱਚ ਰਹਿਣ ਲੱਗ ਪਿਆ। ਮਾਤਾ-ਪਿਤਾ ਲਈ ਸੰਗੋ ਹੋਰ ਪਰੇਸ਼ਾਨੀ ਦਾ ਸਬਬ ਬਣ ਗਿਆ ਕਿ ਪੁੱਤਰ ਘਰ ਹੀ ਤਿਆਗ ਗਿਆ ਹੈ। ਉਹਨਾਂ ਸੁਖਾ ਸਿੰਘ ਨੂੰ ਲੱਭ ਕੇ ਸਮਝਾਉਣ ਦੀ ਕੋਸ਼ਿਸ਼ ਕੀਤੀ। ਤੂੰ ਵਾਪਸ ਘਰ ਪਰਤ ਆ ਪੁੱਤਰਾ। ਆਪਾਂ ਕਮੀ-ਕਮੀਨ ਲੋਕ ਹਾਂ। ਸਾਡਾ ਸਿੰਘਾਂ ਨਾਲ ਕੀ ਕੰਮ? ਅਸੀਂ ਖਾਲਸੇ ਬਣ ਕੇ ਕੀ ਲੈਣਾ ਹੈ? ਮਾਪੇ ਬੋਲੇ ਮਹਾਰਾਜ ਕਹਿ ਕੇ ਗਏ ਹਨ ਕਿ ਪਾਸ਼ਾਹੀ ਖਾਲਸੇ ਨੂੰ ਦੇਣੀ ਹੈ ਸੋ ਖਾਲਸੇ ਦਾ ਦਾਵਾ ਹੈ ਕਿ ਰਾਜ ਭਾਗ ਤੇ ਸੁਖਾ ਸਿੰਘ ਨੇ ਜਵਾਬ ਦਿੱਤਾ ਸੋ ਖਾਲਸੇ ਦਾ ਦਾਵਾ ਹੈ ਰਾਜ ਭਾਗ ਤੇ ਸੁਖਾ ਸਿੰਘ ਨੇ ਜਵਾਬ ਦਿੱਤਾ ਅਸੀਂ ਗਰੀਬਾਂ ਨੇ ਕੀ ਪਾਸ਼ਾਹੀਆਂ ਲੈਣੀਆਂ ਨੇ ਸੁਖਿਆ ਅਸੀਂ ਰੋਜ਼ ਕਮਾ ਕੇ ਖਾਣ ਵਾਲੇ ਲੋਕ ਹਾਂ ਗਰੀਬਾਂ ਨੂੰ ਦੋ ਡੰਗ ਰੋਟੀ ਬਥੇਰੀ ਪਾਸ਼ਾਹੀਆਂ ਸਾਂਭਣ ਪਾਸ਼ਾਹੀਆਂ ਵਾਲੇ ਪਿਤਾ ਬੋਲਿਆ ਮੁਗਲਾਂ ਦੀ ਸਲਤਨਤ 4 ਦਿਨਾਂ ਦੀ ਪੁਰਾਣੀ ਐ ਖਾਲਸੇ ਨੇ ਤਖਤਾਂ ਪਲਟਕ ਦੇਣਾ ਐ ਮੁਗਲਾਂ ਦੀ ਸਲਤਨਤ 4 ਦਿਨਾਂ ਦੀ ਪੁਰਾਣੀ ਐ ਖਾਲਸੇ ਨੇ ਤਖਤਾਂ ਪਲਟ ਦੇਣਾ ਐ ਤੇ ਆਪ ਰਾਜ ਕਰਨਾ ਐ ਸੁੱਖਾ ਸਿੰਘ ਕਿਤੇ ਹੋਰ ਖਲੋਤਾ ਸੀ ਰਾਜਪਾਗ ਜੇ ਲੈ ਵੀ ਲਿਆ ਤਾਂ ਕਰਨਾ ਤਾਂ ਜੱਟਾਂ ਨੇ ਐ ਪੁੱਤਰਾ ਉਹਨਾਂ ਦਾ ਕੀ ਹੱਕ ਐ ਤਰਖਾਣਾ ਨੂੰ ਕੌਣ ਬਾਦਸ਼ਾਹ ਬਣਨ ਦਿੰਦਾ ਐ ਆਪਾਂ ਨੂੰ ਨਿੱਤ ਦੀ ਮਜ਼ਦੂਰੀ ਮਿਲਦੀ ਐ ਆਪਾਂ ਨੂੰ ਨਿਤ ਦੀ ਮਜ਼ਦੂਰੀ ਮਿਲਦੀ ਰਹੇ ਉਹ ਬਹੁਤ ਹੈ ਅਸੀਂ ਉਸੇ ਵਿੱਚ ਹੀ ਪਾਤਸ਼ਾਹ ਹਾਂ ਇਸੇ ਤਰ੍ਹਾਂ ਮਾਪੇ ਕਿੰਨਾ ਚਿਰ ਸੁੱਖਾ ਸਿੰਘ ਨੂੰ ਸਮਝਾਉਂਦੇ ਰਹੇ ਹੋਰ ਕੋਈ ਚਾਰਾ ਨਾ ਚੱਲਦਾ ਵੇਖ ਕੇ ਉਹਨਾਂ ਨੇ ਜਥੇਦਾਰ ਨੂੰ ਕਿਹਾ ਕਿ ਇਸ ਦਾ ਵਿਆਹ ਹੋ ਚੁੱਕਾ ਹੈ ਮਕਲਾਵੇ ਵਾਲੀ ਇਹਨੂੰ ਪੇਕੇ ਬੈਠੀ ਉਡੀਕ ਰਹੀ ਹੈ ਬਸ ਇੱਕ ਵਾਰ ਮਕਲਾਵਾ ਲੈ ਕੇ ਆਵੇ ਫਿਰ ਭਾਵੇਂ ਪਰਤ ਕੇ ਇੱਥੇ ਆ ਜਾਵੇ ਜਥੇਦਾਰ ਦੇ ਹੁਕਮ ਦੇ ਵੱਦੇ ਸੁੱਖਾ ਸਿੰਘ ਨੂੰ ਉਹਨਾਂ ਘਰ ਲੈ ਜਾਂਦਾ। ਰਾਤ ਨੂੰ ਮਾਪਿਆਂ ਨੇ ਸੁੱਖੇ ਵਿੱਚ ਕੋਈ ਨਸ਼ਾ ਮਿਲਾ ਕੇ ਪਿਆ ਦਿੱਤਾ ਤੇ ਸੁੱਖਾ ਸਿੰਘ ਦੀ ਸੁਧਬੁੱਧ ਜਾਂਦੀ ਰਹੀ। ਜਦੋਂ ਨਸ਼ੇ ਵਿੱਚ ਬੇਹੋਸ਼ ਹੋ ਗਿਆ ਤਾਂ ਨਾਈ ਸੱਦ ਕੇ ਉਸਦੇ ਕੇਸ ਕਤਲ ਕਰਵਾ ਦਿੱਤੇ। ਕਿੱਥੇ ਤਾਂ ਸਵੇਰ ਨੂੰ ਸੁੱਖਾ ਸਿੰਘ ਨੂੰ ਸੁਰਤ ਆਉਣੀ ਸੀ ਪਰ ਪਾਣਾ ਵਾਪਰਿਆ ਵੇਖ ਉਸ ਦੀ ਸੁਰਤ ਤਾਂ ਸੰਗੋ ਹੋਰ ਜਾਂਦੀ ਰਹੀ। ਉਸ ਦੀਆਂ ਅੱਖਾਂ ਵਿੱਚੋਂ ਮਾਪਿਆਂ ਲਈ ਕਰੋਧ ਦਿਸ ਰਿਹਾ ਸੀ। ਸੁਖਾ ਸਿੰਘ ਨੂੰ ਕੁਝ ਵੀ ਨਹੀਂ ਸੁੱਝਿਆ ਤੇ ਉਸਨੇ ਘਰੋਂ ਭੱਜ ਕੇ ਪਿੰਡ ਦੇ ਖੂਬ ਵਿੱਚ ਛਾਲ ਮਾਰ ਦਿੱਤੀ। ਕੋਲ ਖਲੋਤੇ ਲੋਕਾਂ ਨੇ ਬਚਾਉਣ ਲਈ ਰੱਸਾ ਖੂਬ ਵਿੱਚ ਲੰਕਾਇਆ ਪਰ ਸਿੰਘ ਨੇ ਬਚਣ ਲਈ ਤਾਂ ਛਾਲ ਮਾਰੀ ਹੀ ਨਹੀਂ ਸੀ। ਸੋ ਉਸਨੇ ਰੱਸਾ ਨਾ ਫੜਿਆ। ਉਹ ਤਾਂ ਸੰਗੋਪ ਪੁੱਠਾ ਸਿੱਧਾ ਹੋ ਕੇ ਡੁੱਬਣ ਦੀ ਕੋਸ਼ਿਸ਼ ਕਰ ਰਿਹਾ ਸੀ। ਸੁਖਾ ਸਿੰਘ ਦੇ ਭਰਾ ਨੇ ਉਸ ਨੂੰ ਬਚਾਉਣ ਲਈ ਛਾਲ ਮਾਰੀ ਪਰ ਸੁਖਾ ਸਿੰਘ ਬਾਹਰ ਆਉਣ ਲਈ ਤਿਆਰ ਨਹੀਂ ਸੀ। ਐਨ ਨੂੰ ਇੱਕ ਸਿੰਘ ਖੂਹ ਕੋਲ ਆਇਆ ਤੇ ਰੋਲੇ ਦਾ ਕਾਰਨ ਪੁੱਛਿਆ ਲੋਕਾਂ ਨੇ ਹਕੀਕਤ ਖੋਲ ਕੇ ਦੱਸੀ ਪਤਿਤ ਹੋ ਕੇ ਮਰਨ ਨਾਲੋਂ ਚੰਗਾ ਗੁਰਸਿੱਖੀ ਕਮਾ ਕੇ ਦੇਹ ਦਾ ਤਿਆਗ ਕਰ ਇਸ ਤਰ੍ਹਾਂ ਖੂਹ ਵਿੱਚ ਡੁੱਬ ਕੇ ਮਰਨਾ ਤੇਰੇ ਜਹੇ ਚੋਬਰ ਨੂੰ ਨਹੀਂ ਸੋਭਦਾ ਮਰਨਾ ਹੈ ਤਾਂ ਕਿਸੇ ਤੁਰਕ ਦੇ ਸਿਰ ਚੜ੍ਹ ਕੇ ਮਰ ਹਕੂਮਤ ਨਾਲ ਟੱਕਰ ਲੈ ਕੇ ਸ਼ਹਾਦਤ ਪ੍ਰਾਪਤ ਕਰ ਲੋਕਾਂ ਤੇ ਜ਼ੁਲਮ ਕਰਨ ਵਾਲੇ ਕਿਸੇ ਦੁਸ਼ਟ ਦਾ ਸੌਦਾ ਲਾ ਲੋੜਵੰਦਾਂ ਦੀ ਸੇਵਾ ਕਰਕੇ ਸਿੱਖੀ ਕਮਾ ਸਿੰਘ ਇਹ ਵਚਨ ਬੋਲਦਾ ਹੋਇਆ ਅੱਗੇ ਲੰਘ ਗਿਆ ਤੇ ਸੁਖਾ ਸਿੰਘ ਨੂੰ ਰਾਹ ਦਿਖਾ ਗਿਆ ਉਹ ਸੋਚਣ ਲੱਗਾ ਕਿ ਉਸਨੇ ਤਾਂ ਮਰਨਾ ਮਿੱਥ ਕੇ ਹੀ ਖੂਬ ਵਿੱਚ ਛਾਲ ਮਾਰੀ ਸੀ ਪਰ ਜੇ ਮੌਤ ਨਹੀਂ ਆਈ ਤਾਂ ਜ਼ਰੂਰ ਕੋਈ ਕਾਰਨ ਹੋਵੇਗਾ ਕੀ ਪਤਾ ਮਹਾਰਾਜ ਮੇਰੇ ਤੋਂ ਕੋਈ ਵੱਡੀ ਸੇਵਾ ਲੈ ਲੈਣ ਕਿਉਂ ਮੈਂ ਇੱਥੇ ਆਪਣੀ ਜਾਨ ਵਿਅਰਥ ਗਵਾਵਾਂ ਕਿਉਂ ਨਾ ਸ਼ਹਾਦਤ ਕਮਾਉਣ ਦਾ ਉਦਦਮ ਕਰਾਂ ਐਸੇ ਖਿਆਲਾਂ ਨੇ ਸੁਖਾ ਸਿੰਘ ਨੂੰ ਖੂਬ ਵਿੱਚੋਂ ਬਾਹਰ ਕੱਢ ਲਿਆਂਦਾ ਪਿੰਡ ਦੇ ਪੰਚ ਦੀ ਨਸਲੀ ਘੋੜੀ ਲੈ ਕੇ ਉਹ ਜੰਗਲ ਵਿੱਚ ਡੇਰੇ ਲਾਈ ਬੈਠੇ ਬਾਬਾ ਸ਼ਾਮ ਸਿੰਘ ਦੇ ਜਥੇ ਵਿੱਚ ਸ਼ਾਮਲ ਹੋ ਗਿਆ। ਬਾਬਾ ਸ਼ਾਮ ਸਿੰਘ ਤੋਂ ਹੀ ਉਸਨੇ ਖੰਡੇ ਦੀ ਪੌਲ ਮੋੜ ਲੈ ਲਈ। ਛੋਟੇ ਪੁਜੰਗੀ ਦੀ ਡਿੜਤਾ ਦੇਖ ਕੇ ਬਾਬਾ ਸ਼ਾਮ ਸਿੰਘ ਦਾ ਉਸ ਨਾਲ ਬਹੁਤ ਪਿਆਰ ਪੈ ਗਿਆ। ਸੁਖਾ ਸਿੰਘ ਦੇ ਮਨ ਵਿੱਚ ਫੁਰਨਾ ਆਇਆ ਕਿ ਪਿੰਡ ਦੇ ਪੰਚ ਦੀ ਜਿਹੜੀ ਘੋੜੀ ਪਾਣੀ ਪਿਉਉਣ ਦੇ ਬਹਾਨੇ ਭਜਾ ਲੈਂਦੀ ਹੈ, ਉਸ ਦੀ ਕੀਮਤ ਜ਼ਰੂਰ ਪਿੰਡ ਭੇਜਣੀ ਚਾਹੀਦੀ ਹੈ। ਉਸਨੇ ਸਿਰ ਤੇ ਜਟਕਾ ਜਿਹਾ ਮੁੰਡਾਸਾ ਮਾਰਿਆ ਤੇ ਲਾਹੌਰ ਨੂੰ ਚੱਲ ਪਿਆ ਛੋਟੇ ਖਿੱਲਰੇ ਕੇਸੰ ਮੁੰਡਾਸੇ ਵਿੱਚੋਂ ਬਾਹਰ ਦਿਸ ਰਹੇ ਸਨ ਇਸ ਤਰ੍ਹਾਂ ਜੱਟ ਬੂਟਾਂ ਵਾਲੇ ਪੇਸ ਵਿੱਚ ਉਸ ਨੂੰ ਕੋਈ ਵੀ ਸਿੰਘ ਕਰਕੇ ਪਛਾਣ ਨਾ ਸਕਿਆ ਘੋੜੀ ਲੈ ਕੇ ਉਹ ਸੁਨਿਆਰਿਆਂ ਦੇ ਇੱਕ ਬਾਜ਼ਾਰ ਵਿੱਚ ਵੜ ਗਿਆ ਸੋਨੇ ਦੀਆਂ ਮੋਹਰਾਂ ਨਾਲ ਭਰੀਆਂ ਥੈਲੀਆਂ ਲੈ ਕੇ ਲੋਕ ਇੱਧਰ ਉੱਧਰ ਜਾ ਰਹੇ ਸਨ ਇੱਕ ਵਪਾਰੀ ਦੇ ਮੋਢੇ ਪਈ ਮੋਹਰਾਂ ਦੀ ਥੈਲੀ ਖੋ ਕੇ ਸੁਖਾ ਸਿੰਘ ਨੇ ਘੋੜੀ ਦੀ ਪਿੱਠ ਤੇ ਧਰ ਲਈ ਤੇ ਪਲਾਂ ਵਿੱਚ ਹੀ ਅੱਖਾਂ ਤੋਲੇ ਹੋ ਗਿਆ ਜਦੋਂ ਉਹ ਬਾਜ਼ਾਰ ਵਿੱਚ ਰੌਲਾ ਪਿਆ ਉਦੋਂ ਨੂੰ ਤਾਂ ਉਹ ਲਾਹੌਰ ਪਾਰ ਕਰ ਜੰਗਲ ਵਿੱਚ ਪ੍ਰਵੇਸ਼ ਕਰ ਗਿਆ ਸੀ ਉਸ ਨੇ ਸਿੰਘਾਂ ਤੋਂ ਘੋੜੀ ਦਾ ਮੁੱਲ ਪਵਾਇਆ ਤਾਂ ਸਭ ਨੇ ਲਗਭਗ 3 ਕੁ 100 ਕੀਮਤ ਤੈਅ ਕੀਤੀ ਉਸਨੇ 300 ਰੁਪਇਆ ਪਿੰਡ ਦੇ ਪੰਚ ਨੂੰ ਭੇਜਿਆ ਤੇ ਨਾਲ ਹੀ ਸੁਨੇਹਾ ਵੀ ਇਹ ਪਿੰਡੋਂ ਕਾਲੀ ਨਾਲ ਨਿਕਲਣ ਕਰਕੇ ਹੋਰ ਕੋਈ ਚਾਰਾ ਨਹੀਂ ਸੀ ਸੋ ਉਸ ਨੂੰ ਘੋੜੀ ਚੋਰੀ ਲਜਾਣੀ ਪਈ ਬਾਕੀ ਬਚਦੀ ਮਾਇਆ ਉਸਨੇ ਖਾਲਸੇ ਦੇ ਲੰਗਰਾਂ ਵਿੱਚ ਪਾ ਦਿੱਤੀ ਇਸੇ ਤਰ੍ਹਾਂ ਜਦ ਵੀ ਕਿਸੇ ਖਾਲਸੇ ਨੂੰ ਮਾਇਆ ਦੀ ਕੋਈ ਤੰਗੀ ਆਉਂਦੀ ਤਾਂ ਸੁਖਾ ਸਿੰਘ ਕੱਲਾ ਹੀ ਚੁੱਪਚਾਪ ਇਤੇ ਜਿਵੇਂ ਲਾਹੌਰ ਦਾ ਗੇੜਾ ਮਾਰ ਆਉਂਦਾ ਕਈ ਵਾਰ ਸਿਪਾਈਆਂ ਨਾਲ ਝੜਪਾਂ ਵੀ ਹੋ ਜਾਂਦੀਆਂ ਫਿਰ ਉਹ ਮੋਹਰਾਂ ਦੇ ਨਾਲ ਘੋੜੇ ਵੀ ਲੈ ਆਉਂਦਾ ਸ਼ਾਸਤਰ ਵਿੱਦਿਆ ਵਿੱਚ ਸੁੱਖਾ ਸਿੰਘ ਨੇ ਮਹਾਰਤ ਹਾਸਲ ਕਰ ਲਈ ਸੀ ਬੰਦੂਕ ਚਲਾਉਣ ਵਿੱਚ ਤਾਂ ਉਹ ਉਸਤਾਦ ਹੋ ਗਿਆ ਸੀ ਤੀਰ ਦਾ ਨਿਸ਼ਾਨਾ ਵੀ ਉਸ ਦਾ ਅਚੁੱਕ ਸੀ ਨੇਜਾ ਸੇਲਾ ਵਾਰਸੀ ਕਟਾਰ ਤਲਵਾਰ ਗੱਲ ਕੀ ਕੋਈ ਐਸੀ ਜਿਸ ਵਿੱਚ ਉਸ ਨੂੰ ਕੋਈ ਟੱਕਰ ਦੇ ਸਕੇ ਤੁਰਕਾਂ ਤੇ ਉਹਨਾਂ ਦੇ ਟੁੱਕੜ-ਬੋਚਾਂ ਵਿੱਚ ਸੁੱਖਾ ਸਿੰਘ ਸੂਰਬੀਰ ਦਾ ਤਾਜ ਦੇ ਨਾਮ ਨਾਲ ਮਸ਼ਹੂਰ ਹੋ ਗਿਆ ਹਾਰ ਨੇ ਤਾਂ ਕਦੇ ਉਸ ਨੂੰ ਮੂੰਹ ਹੀ ਨਹੀਂ ਦਿਖਾਇਆ ਸੀ ਜਿੱਤਨੇ ਕਦੇ ਉਸ ਤੋਂ ਪਿੱਠ ਨਹੀਂ ਭਵਾਈ ਸੀ ਖਾਲਸੇ ਦੇ ਸੱਜੇ ਦੀਵਾਨ ਵਿੱਚ ਸੁਖਾ ਸਿੰਘ ਨੂੰ ਆਦਰ ਨਾਲ ਮੂਰਲੀ ਕਤਾਰ ਵਿੱਚ ਬਿਠਾਇਆ ਜਾਂਦਾ ਪਰ ਉਹ ਪੱਖੇ ਦੀ ਸੇਵਾ ਕਰਕੇ ਖੁਸ਼ੀ ਪਾਉਂਦਾ ਤੇ ਹਾਇ ਸਿੰਘਾਂ ਲਈ ਪਾਣੀ ਦੀਆਂ ਮਸ਼ਕਾਂ ਭਰ-ਭਰ ਕੇ ਲਿਆਉਂਦਾ ਸਰਦੀਆਂ ਵਿੱਚ ਜਥਿਆਂ ਲਈ ਲੱਕੜਾਂ ਤੇ ਹੋਰ ਬਾਲਣ ਦੀ ਸੇਵਾ ਕਰਦਾ ਤੁਰਕਾਂ ਦੇ ਖਜ਼ਾਨੇ ਲੁੱਟ ਕੇ ਖਾਲਸੇ ਦੇ ਲੰਗਰਾਂ ਵਿੱਚ ਚੱਪਤੇ ਪੈਰ ਜਾਰੀ ਰੱਖਦਾ ਠੱਕੇ ਸਿੰਘਾਂ ਦੇ ਸਰੀਰ ਮੰਡ ਦਾ ਪਾਣੀ ਨਾਲ ਪੈਰ ਧਵਾਉਂਦਾ ਸਿੰਘਾਂ ਦੇ ਦਾਤਨ ਕੋਰਲਾ ਕਰਨ ਵੇਲੇ ਪਾਣੀ ਦਾ ਗੜਵਾ ਫੜ ਕੇ ਕੋਲ ਖਲੋਂਦਾ ਰਹਿੰਦਾ ਸਿੰਘਾਂ ਦੇ ਇਸ਼ਨਾਨ ਲਈ ਪਾਣੀ ਦੇ ਡੋਲੂ ਭਰ-ਭਰ ਲਿਆਉਂਦਾ ਇਥੋਂ ਤਰੱਕ ਕੇ ਬਜ਼ੁਰਗ ਸਿੰਘਾਂ ਦੇ ਕਸ਼ੈਰੇ ਵੀ ਆਪ ਸੁਕਾਉਂਦਾ ਸੁੱਖਾ ਸਿੰਘ ਕੀਰਤਨ ਵੀ ਕਮਾਲ ਕਰਦਾ ਸੀ ਰਬਾਬ ਉੱਤੇ ਅਮਰਤ ਵੇਲੇ ਦੇ ਦੀਵਾਨ ਵਿੱਚ ਸੰਗਤਾਂ ਨੂੰ ਆਸਾ ਕੀ ਵਾਰ ਸਰਵਣ ਕਰਾਉਂਦਾ ਜੰਗੀ ਕਮਰ ਕੱਸਾ ਸੁੱਖਾ ਸਿੰਘ ਦੇ ਹਰ ਵੇਲੇ ਕਸਿਆ ਰਹਿੰਦਾ ਸੀ ਕਿਸੇ ਵੀ ਮਾਰ ਉੱਤੇ ਜਾਣ ਵਾਲੇ ਸਿੰਘਾਂ ਵਿੱਚ ਉਹ ਸਭ ਤੋਂ ਮੂਰੇ ਹੁੰਦਾ ਜਥੇ ਵਿੱਚ ਸੁੱਖਾ ਸਿੰਘ ਦਾ ਸਤਕਾਰ ਬਹੁਤ ਵਧ ਗਿਆ ਸੀ ਆਪਣੇ ਪੁੱਤਰਾਂ ਪੋਤਰਿਆਂ ਨੂੰ ਮਿਲਣ ਆਏ ਮਾਪੇ ਸੁੱਖਾ ਸਿੰਘ ਨੂੰ ਮਿਲੇ ਬਿਨਾ ਘਰ ਨਾ ਪਰਤਦੇ ਉਸ ਨੂੰ ਘਰ ਚਰਨ ਪਾਉਣ ਲਈ ਸੱਦਾ ਵੀ ਦਿੰਦੇ ਸੁੱਖਾ ਸਿੰਘ ਦੇ ਮਾਤਾ ਪਿਤਾ ਵੀ ਕਦੇ-ਕਦੇ ਮਿਲਣ ਆ ਜਾਂਦੇ ਹਰ ਵਾਰ ਉਹ ਉਸ ਨੂੰ ਸਿੰਘਾਂ ਤੋਂ ਕਹੋਂਦੇ ਕਿ ਮਕਲਾਵੇ ਵਾਲੀ ਉਡੀਕਦੀ ਐ ਮਕਲਾਵਾ ਲੈ ਆਵੇ ਪਰ ਸੁੱਖਾ ਸਿੰਘ ਕੋਈ ਨਾ ਕਰ ਦਿੰਦਾ ਤੇ ਉਹਨਾਂ ਨੂੰ ਪਿਛਲਾ ਵਾਕਾ ਚੇਤੇ ਕਰਵਾਉਂਦਾ ਮਾਪੇ ਆਪਣੇ ਕੀਤੇ ਤੇ ਸ਼ਰਮਸ਼ਾਰ ਹੁੰਦੇ ਜਦੋਂ ਕਈ ਵਾਰ ਮਾਪੇ ਨਿਮੋ ਝੋਣੇ ਹੋ ਕੇ ਵਾਪਸ ਪਰਤੇ ਤਾਂ ਜਥੇਦਾਰ ਬਾਬਾ ਸ਼ਾਮ ਸਿੰਘ ਜੀ ਨੇ ਸੁਖਾ ਸਿੰਘ ਨੂੰ ਬੁਲਾ ਕੇ ਕਿਹਾ ਦੇਖ ਪੁੱਤਰਾ ਹੁਣ ਤੂੰ ਬਲੀ ਸੂਰਮਾ ਹੈ ਕੋਈ ੱਤਕਾ ਨਹੀਂ ਕਰ ਸਕਦਾ ਤੇਰੇ ਨਾਲ ਪਰ ਹਰ ਵਾਰ ਮਾਪੇ ਖਾਲਸੇ ਦੇ ਦਰਬਾਰੋਂ ਖਾਲੀ ਹੱਥ ਪਰਤਦੇ ਹਨ ਸਾਥੋ ਦੇਖ ਨਹੀਂ ਹੁੰਦੇ ਜਾਂ ਮੇਰਾ ਸ਼ੇਰ ਮਕਲਾਵਾ ਲੈ ਕੇ ਵਾਪਸ ਪਰਤਾਵੇਂ ਸਤਿਵਚਨ ਬਾਬਾ ਜੀ ਕਹਿ ਕੇ ਸੁਖਾ ਸਿੰਘ ਮਕਲਾਵਾ ਲੈਣ ਚਲਾ ਗਿਆ ਪਰ ਉਹ ਘਰ ਰਹਿੰਦਾ ਨਹੀਂ ਸੀ ਕਦੇ ਕਿਤੇ ਹਨੇਰੇ ਸਵੇਰੇ ਗੇੜਾ ਮਾਰ ਆਉਂਦਾ ਸੀ ਬਾਕੀ ਸਾਰਾ ਸਮਾਂ ਜਥੇ ਦੀ ਸੇਵਾ ਵਿੱਚ ਗੁਜ਼ਾਰਦਾ ਕੁਝ ਸਮਾਂ ਪਾ ਕੇ ਸੁਖਾ ਸਿੰਘ ਦੇ ਘਰ ਬੱਚੀ ਨੇ ਜਨਮ ਲਿਆ ਓਨੀ ਦਿਨੀ ਪਿੰਡਾਂ ਵਿੱਚ ਕੁੜੀਆਂ ਜੰਮਦੀਆਂ ਨੂੰ ਮਾਰ ਦਿੰਦੇ ਸਨ ਕੁਝ ਇਸ ਡਰੋਂ ਕਿ ਤੁਰਕ ਨਾ ਚੁੱਕ ਕੇ ਲੈ ਜਾਣ ਤੇ ਬਾਕੀ ਇਸ ਕਰਕੇ ਕਿ ਬਿਉਣੀ ਪਵੇਗੀ ਖਰਚਾ ਕਰਾਏਗੀ ਹੁਣ ਇਹ ਤਾਂ ਪ੍ਰਮਾਤਮਾ ਜਾਣਦਾ ਹੈ ਕਿ ਕਿਵੇਂ ਤੇ ਕਿਨੇ ਪਰ ਸੁਖਾ ਸਿੰਘ ਦੀ ਧੀ ਵੀ ਜੰਮ ਦੀ ਮਰ ਗਈ। ਪਤਾ ਨਹੀਂ ਆਪਣੀ ਮੋਤੇ ਜਾਂ ਕਿਸੇ ਨੇ ਆਪ ਮਾਰ ਦਿੱਤਾ। ਇਹ ਗੱਲ ਪੰਥ ਕੋਲ ਪੁੱਜ ਗਈ ਸੁਖਾ ਸਿੰਘ ਦੀ ਧੀ ਨੂੰ ਜੰਮ ਦੀ ਨੂੰ ਮਾਰ ਦਿੱਤਾ ਗਿਆ ਹੈ। ਸਿੰਘਾਂ ਨੇ ਸੁਖਾ ਸਿੰਘ ਤੇ ਕੁੜੀ ਮਾਰ ਦਾ ਦੋਸ਼ ਲਾਇਆ ਤੇ ਉਸਦੇ ਲੰਗਰਾਂ ਵਿੱਚ ਬੜਨ ਤੇ ਪਵਨ ਦੀ ਲਾਦ ਉਸ ਦਾ ਭਾਂਡਾ ਖਾਲਸਾ ਪੰਥ ਨੇ ਵਖ ਕਰ ਦਿੱਤਾ। ਇਹ ਖਾਲਸੇ ਦੀ ਰੀਤ ਹੈ। ਕੇ ਨੜੀ ਮਾਰ ਤੇ ਕੁੜੀ ਮਾਰ ਨਾਲ ਕੋਈ ਮੇਲ ਮਿਲਦਾਪ ਨਹੀਂ ਰੱਖਣਾ। ਉਹੀ ਸੁਖਾ ਸਿੰਘ ਜੋ ਦੀਵਾਨ ਵਿੱਚ ਮੂਰਲੀਆਂ ਸਫਾਂ ਵਿੱਚ ਬੈਠਦਾ ਸੀ ਉਸ ਨੂੰ ਦੀਵਾਨ ਵਿੱਚ ਸਭ ਤੋਂ ਪਿੱਛੇ ਦੂਰ ਕਰਕੇ ਬਿਠਾਉਂਦੇ। ਸੁਖਾ ਸਿੰਘ ਤੋਂ ਸਾਰੀਆਂ ਸੇਵਾਵਾਂ ਖੋਹ ਲਈਆਂ ਤੇ ਉਹ ਜਥੇ ਵਿੱਚ ਹੁੰਦਾ ਹੋਇਆ ਵੀ ਇਕੱਲਾ ਰਹਿ ਗਿਆ। ਇਹ ਫਿਕਰ ਉਸ ਨੂੰ ਅੰਦਰੋਂ ਅੰਦਰ ਖਾ ਰਹੀ ਸੀ। ਕੁੜੀ ਮਾਰ ਦੇ ਦਾਗ ਨੇ ਉਸ ਦਾ ਸੁਖ ਚੈਨ ਖੋਹ ਲਿਆ ਸੀ। ਸਾਰਾ ਦਿਨ ਖੇੜਿਆ ਰਹਿਣ ਵਾਲਾ ਚਿਹਰਾ ਮੁਰਝਾ ਗਿਆ ਸੀ। ਸੁਖਾ ਸਿੰਘ ਨੇ ਬੋਲਣਾ ਬਿਲਕੁਲ ਬੰਦ ਕਰ ਦਿੱਤਾ ਸੀ ਉਸ ਨੂੰ ਵਿਸ਼ਵਾਸ ਸੀ ਕਿ ਮਹਾਰਾਜ ਆਪ ਹੀ ਕੋਈ ਵਿਦ ਬਣਾਉਣਗੇ ਤੇ ਖਾਲਸਾ ਪੰਥ ਨੂੰ ਮੁੜ ਉਸ ਉੱਤੇ ਤੁਰੁੱਠੇਗਾ ਤੇ ਉਸ ਨੂੰ ਗੱਲ ਨਾਲ ਲਾ ਲਵੇਗਾ ਤੇ ਅੱਜ ਉਹ ਦਿਨ ਆ ਗਿਆ ਸੀ ਸੁਖਾ ਸਿੰਘ ਨੇ ਗਿਲਜੇ ਦਾ ਸਿਰ ਲਾ ਕੇ ਖਾਲਸਾ ਪੰਥ ਦੀ ਰੱਖ ਵਿਖਾਈ ਸੀ ਤੇ ਆਪਣੇ ਲਈ ਪੰਥ ਦਾ ਗਵਾਚਿਆ ਹੋਇਆ ਭਰੋਸਾ ਮੋੜ ਹਾਸਲ ਕਰ ਲਿਆ ਸੀ ਬਾਬੇ ਦੇ ਇਹਨਾਂ ਬੋਲਾਂ ਨੇ ਹੁਣ ਸਾਡੇ ਚਿਹਰਿਆਂ ਤੇ ਮੁਸਕਰਾਟ ਲੈ ਆਂਦੀ ਇਸੇ ਇਤਿਹਾਸ ਦਾ ਅਗਲਾ ਪਾਠ ਸਰਵਣ ਕਰਨ ਦੇ ਲਈ ਤੁਸੀਂ ਜੁੜੇ ਰਹੋ ਪੰਜਾਬਸਾਰ ਦੇ ਨਾਲ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ